ਗੁਰੂ ਪਿਆਰੀ ਸਰਬੱਤ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਸੰਗਤ ਸਰਵਣ ਕਰ ਰਹੇ ਹੋ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਜੀ ਦੀ ਭਾਈ ਬਾਲਾ ਜੀ ਦੇ ਨਾਲ ਹੋਈਆਂ ਜਨਮ ਸਾਖੀਆਂ। ਆਓ ਸੰਗਤ ਜੀ, ਅੱਗੇ ਸਰਵਣ ਕਰੋ ਜੈ ਰਾਮ ਪਲਤੇ ਦੀ ਸਾਖੀ। ਇੱਕ ਵਾਰੀ ਚੇਤ ਵਿਸਾਖ ਦੇ ਦਿਨ ਸਨ। ਜੈ ਰਾਮ ਜਿਸ ਦਾ ਨਾਮ ਹੈ, ਜਾਤ ਦਾ ਉਹ ਪਲਤਾ ਹੈ, ਸੁਲਤਾਨਪੁਰ ਦਾ ਰਹਿਣ ਵਾਲਾ ਹੈ। ਉਹ ਪੈਲੀਆਂ ਦੇ ਕਸ਼ ਕਰਨ ਵਾਸਤੇ, ਕਸ਼ ਕਰਨ ਤੋਂ ਭਾਵ ਹੈ ਕਿ ਪੈਲੀਆਂ ਦੀ ਵਾਢੀ ਵਾਸਤੇ ਅਤੇ ਕਣ ਲੈਣ ਵਾਸਤੇ ਤਲਵੰਡੀ ਵਿੱਚ ਆਇਆ ਸੀ। ਕੰਮਕਾਰ ਕਰਦੇ ਰਹੇ, ਉੱਥੇ ਉਹ ਵਾਢੀ ਕਰਦੇ ਰਹੇ। ਇੱਕ ਦਿਨ ਰਾਏ ਬੁਲਾਰ ਦੇ ਪਾਸ ਆਣ ਕੇ ਬੈਠੇ ਹੋਏ ਸਨ। ਸਾਧ ਸੰਗਤ ਜੀ, ਉਹਨਾਂ ਦੀ ਰਾਏ ਬੁਲਾਰ ਹੋਣਾਂ ਨਾਲ ਚੰਗੀ ਜਾਣ ਪਛਾਣ ਸੀ। ਇੱਕ ਦਿਨ ਉਹ ਰਾਏ ਬੁਲਾਰ ਦੇ ਕੋਲ ਆਣ ਕੇ ਬੈਠੇ ਅਤੇ ਕਹਿਣ ਲੱਗੇ, ਸਗਾਈ ਦੀ ਗੱਲਬਾਤ ਚੱਲ ਪਈ, ਰਿਸ਼ਤੇ ਦੀ ਗੱਲਬਾਤ ਚੱਲ ਪਈ। ਜੈ ਰਾਮ ਨੇ ਰਾਏ ਬੁਲਾਰ ਨੂੰ ਆਖਿਆ, ਰਾਏ ਜੀ, ਇੱਥੇ ਖੱਤਰੀਆਂ ਦੇ ਘਰ ਹਨ, ਮੇਰੀ ਸਗਾਈ ਵਾਸਤੇ, ਮੇਰੇ ਰਿਸ਼ਤੇ ਵਾਸਤੇ ਕੋਈ ਘਰ ਟੋਲੋ। ਰਾਏ ਬੁਲਾਰ ਨੇ ਆਖਿਆ, ਜੈ ਰਾਮ, ਬੇਦੀਆਂ ਦੇ ਘਰ ਹਨ, ਤੁਹਾਡੀਆਂ ਤੇ ਉਹਨਾਂ ਦੀਆਂ ਕਹਾਣੀਆਂ ਹੁੰਦੀਆਂ ਹਨ ਤੇ ਫਿਰ ਮੈਂ ਆਖਾਂਗਾ। ਕਹਾਣੀਆਂ ਤੋਂ ਭਾਵ ਹੈ ਕਿ ਰਿਸ਼ਤਾ। ਇੱਥੇ ਰਾਏ ਬੁਲਾਰ ਕਹਿੰਦੇ ਨੇ ਕਿ ਜੇ ਤੁਹਾਡੀਆਂ ਤੇ ਖੱਤਰੀਆਂ ਦੀਆਂ ਆਪਸ ਦੇ ਵਿੱਚ ਕਹਾਣੀਆਂ ਤੇ ਰਿਸ਼ਤੇ ਹੁੰਦੇ ਹਨ ਤਾਂ ਫਿਰ ਹੀ ਮੈਂ ਗੱਲ, ਜੇਕਰ ਨਹੀਂ ਹੁੰਦੀਆਂ ਤਾਂ ਮੈਂ ਫਿਰ ਕਿਸ ਤਰ੍ਹਾਂ ਆਖਾਂ। ਭਾਈਏ ਜੈ ਰਾਮ ਦੇ ਨਾਲ ਇੱਕ ਬ੍ਰਾਹਮਣ ਰਸੋਈਆ ਆਇਆ ਹੋਇਆ ਸੀ, ਪਰ ਬਹੁਤ ਹੀ ਭਲਾ ਬ੍ਰਾਹਮਣ ਸੀ। ਉਸ ਨਾਲ ਜੈ ਰਾਮ ਨੇ ਗੱਲ ਕੀਤੀ, ਗੁਸਾਈ ਜੀ, ਤੁਸੀਂ ਦੱਸੋ ਕਿ ਸਾਡੀਆਂ ਤੇ ਬੇਦੀਆਂ ਦੀਆਂ ਕਹਾਣੀਆਂ ਹੁੰਦੀਆਂ ਹਨ? ਕਹਿਣ ਤੋਂ ਭਾਵ ਕਿ ਸਾਡੇ ਤੇ ਬੇਦੀਆਂ ਦੇ ਵਿੱਚ ਰਿਸ਼ਤਾ ਹੋ ਸਕਦਾ ਹੈ। ਰਾਏ ਬੁਲਾਰ ਨੂੰ ਨਿਦੇ ਕਿਹਾ, ਰਾਏ ਜੀ, ਬੇਦੀਆ ਜੈ ਰਾਮ। ਸਾਧ ਸੰਗਤ ਜੀ, ਅੱਗੇ ਕਹਿੰਦੇ ਨੇ ਕਿ ਹੋਰਾਂ ਦੀਆਂ ਕਹਾਣੀਆਂ ਖਰੀਆਂ ਹੁੰਦੀਆਂ ਹਨ। ਫਿਰ ਰਾਏ ਬੁਲਾਰ ਨੇ ਸੋਚਿਆ ਕਿ ਚਲੋ ਮਹਿਤਾ ਕਾਲੂ ਨੂੰ ਸੱਦ ਕੇ ਹੀ ਪੁੱਛ ਲੈਂਦੇ ਹਾਂ। ਫਿਰ ਰਾਏ ਬੁਲਾਰ ਨੇ ਮਹਿਤਾ ਕਾਲੂ ਨੂੰ ਸੱਦ ਕੇ ਪੁੱਛਿਆ, ਮਹਿਤਾ ਜੀ, ਜੈਰਾਮ ਪਲਤਾ ਜੋ ਖੱਤਰੀ ਹੈ, ਸਾਧ ਸੰਗਤ ਜੀ, ਉਹ ਖੱਤਰੀ ਉਸ ਦੀ ਗੋਤ ਪਲਤਾ ਸੀ ਤੇ ਇਹਨਾਂ ਦੀ ਬੇਦੀ ਸੀ। ਖੱਤਰੀ ਜੋ ਆਲਮ ਹੈ, ਇਹਨਾਂ ਦੀਆਂ ਅਤੇ ਬੇਦੀਆਂ ਦੀਆਂ ਕਹਾਣੀਆਂ ਹੁੰਦੀਆਂ ਹਨ ਕਿ ਨਹੀਂ? ਕਹਾਣੀਆਂ ਤੋਂ ਭਾਵ ਕਿ ਰਿਸ਼ਤੇ ਹੁੰਦੇ ਹਨ ਕਿ ਨਹੀਂ? ਜੇ ਹੁੰਦੀਆਂ ਹਾਂ ਤਾਂ ਜੈ ਰਾਮ ਨਾਲ ਕਹਾਣੀ ਕਰ ਦਿਓ। ਕਹਿਣ ਤੋਂ ਭਾਵ ਹੈ ਕਿ ਬੇਬੇ ਨਾਨਕੀ ਦਾ ਜੈ ਰਾਮ ਦੇ ਨਾਲ ਵਿਆਹ ਕਰ ਦਿਓ। ਤਾਂ ਕਾਲੂ ਨੇ ਕਿਹਾ, ਹੇ ਰਾਏ ਜੀ, ਧੀਆਂ ਵਾਲੇ ਆਪ ਨਹੀਂ ਆਖਦੇ। ਰਾਏ ਬੁਲਾਰ ਨੇ ਕਿਹਾ ਕਿ ਜੋ ਧੀਆਂ ਵਾਲੇ ਹੁੰਦੇ ਹਨ ਉਹ ਰਿਸ਼ਤੇ ਵਾਸਤੇ ਆਪ ਨਹੀਂ ਕਹਿੰਦੇ। ਜੇ ਧੀਆਂ ਵਾਲੇ ਰਿਸ਼ਤੇ ਵਾਸਤੇ ਉਹ ਕਹਿੰਦੇ ਹਨ ਜਿਨ੍ਹਾਂ ਦੇ ਜੀਆਂ ਅੰਦਰ ਖੋਟ ਹੁੰਦੀ ਹੈ ਜਾਂ ਫਿਰ ਉਹ ਪਾਪ ਹੁੰਦਾ ਹੈ। ਮੈਂ ਆਪ ਦਾ ਖਿਦਮਤਗਾਰ ਹਾਂ, ਆਪ ਦੀ ਮਰਜ਼ੀ ਦੇ ਅਧੀਨ ਹਾਂ। ਜੋ ਮੇਰੇ ਕੋਲੋਂ ਸਰਦਾ ਬਣਦਾ ਹੋਵੇਗਾ ਮੈਂ ਉਹ ਲੈ ਕੇ ਖੜ੍ਹਾ ਹੋ ਜਾਵਾਂਗਾ। ਤਾਂ ਰਾਏ ਬੁਲਾਰ ਨੇ ਕਿਹਾ ਕਿ ਮਹਿਤਾ ਕਾਲੂ ਜੀ, ਇਹ ਨਾਨਕੀ ਸਾਡੀ ਹੀ ਬੇਟੀ ਹੈ, ਤੂੰ ਕੋਈ ਤਕਲੀਫ ਨਾ ਕਰ। ਤਾਂ ਫਿਰ ਜੈ ਰਾਮ ਰਾਏ ਬੁਲਾਰ ਨੂੰ ਕਿਹਾ, ਜੀ ਦੱਸੋ ਫਿਰ ਕਹਾਣੀ ਦਾ ਕੀ ਬਣਿਆ, ਕੀ ਖਬਰ ਹੈ? ਜਦੋਂ ਤੁਸੀਂ ਮਹਿਤਾ ਕਾਲੂ ਨੂੰ ਪੁੱਛਿਆ ਤਾਂ ਫਿਰ ਉਹਨਾਂ ਨੇ ਕੀ ਕਿਹਾ ਹੈ? ਤਾਂ ਰਾਏ ਬੁਲਾਰ ਨੇ ਕਿਹਾ, ਸੁਣੋ ਜੈ ਰਾਮ ਪਲਤਾ, ਪਰਾਈਆਂ ਬੇਟੀਆਂ ਦਾ ਮੰਗਣ ਕੋਈ ਹਕੂਮਤ ਜਾਬਤਾ ਨਹੀਂ, ਕਿਉਂ ਜੇ ਇਹ ਬਾਤ ਅਧੀਨਗੀ ਹੈ। ਸੁਣ ਜੈ ਰਾਮ, ਤੁਸੀਂ ਮਹਿਤਾ ਕਾਲੂ ਨੂੰ ਸੱਦ ਕੇ ਅਧੀਨਗੀ ਨਾਲ ਆਖੋ। ਕਹਿਣ ਤੋਂ ਭਾਵ ਕਿ ਮਹਿਤਾ ਕਾਲੂ ਨੂੰ ਬੁਲਾਓ, ਮੈਂ ਵੀ ਉਸੇ ਵਕਤ ਜੋ ਕੁਝ ਮੇਰੇ ਕੋਲੋਂ ਸਰਿਆ ਮੈਂ ਆਖਾਂਗਾ। ਜੈ ਰਾਮ ਨੇ ਕਿਹਾ, ਰਾਏ ਜੀ, ਮੈਂ ਕਿਉਂ ਕਰ ਆਖਾਂ, ਤੁਸੀਂ ਰਾਜੇ ਲੋਕ ਹੋ, ਸਮਝ ਕਰ ਦੇਖੋ। ਰਾਏ ਬੁਲਾਰ ਕਿਹਾ, ਭਾਈਆ ਜੈ ਰਾਮ ਜੀ, ਤੁਸੀਂ ਕਾਹੇ ਕੋ ਆਖਦੇ ਹੋ? ਤੁਹਾਡਾ ਬ੍ਰਾਹਮਣ ਨਿਦਾ ਜੋ ਹੈ ਇਸ ਪਾਸੋਂ ਕਹਾਵੋ। ਕਹਿਣ ਤੋਂ ਭਾਵ ਹੈ ਕਿ ਜੋ ਤੇਰੇ ਨਾਲ ਬ੍ਰਾਹਮਣ ਆਇਆ ਹੈ, ਰਸੋਈਆ ਹੈ, ਉਸਦੇ ਕੋਲੋਂ ਕਹਾਓ। ਤਾਂ ਜੈ ਰਾਮ ਨੇ ਕਿਹਾ, ਠੀਕ ਹੈ ਰਾਏ ਜੀ। ਫਿਰ ਜੈ ਰਾਮ ਨੇ ਆਪਣੇ ਨਿਦੇ ਬ੍ਰਾਹਮਣ ਨੂੰ ਬੁਲਾਇਆ। ਰਾਏ ਜੀ ਦੇ ਪਾਸ ਨਿਦੇ ਆਏ, ਕਿਹਾ, ਚੌਧਰੀ ਜੀ, ਅਸੀਂ ਤੁਸੀਂ ਮਿਲ ਕੇ ਕਾਲੂ ਨੂੰ ਆਖੀਏ।
ਫਿਰ ਸ਼ਨੀਚਰਵਾਰ ਡੇਢ ਪਹਿਰ ਦਿਨ ਰਹਿੰਦਾ ਹੈ। ਨਿਦੇ ਬ੍ਰਾਹਮਣ ਕਾਲੂ ਨੂੰ ਕਿਹਾ, ਦੇਖ ਮਹਿਤਾ ਕਾਲੂ, ਤੂੰ ਵੀ ਖੱਤਰੀ ਹੈ, ਜੈ ਰਾਮ ਵੀ ਖੱਤਰੀ ਹੈ, ਇਹ ਭਲਾ ਸੰਜੋਗ ਹੋਵੇਗਾ, ਇਹ ਰਿਸ਼ਤਾ ਚੰਗਾ ਬਣ ਰਿਹਾ ਹੈ। ਤੁਸੀਂ ਜੈ ਰਾਮ ਦੇ ਨਾਲ ਕਹਾਣੀ ਕਰੋ, ਜੈ ਰਾਮ ਦੇ ਨਾਲ ਆਪਣੀ ਬੇਟੀ ਦਾ ਰਿਸ਼ਤਾ ਕਰ ਦਵੋ। ਕਾਲੂ ਨੇ ਕਿਹਾ, ਮਿਸਰ ਨਿਦਾ, ਤੂੰ ਆਪੇ ਆਖਦਾ ਹੈ ਕਿ ਜੈ ਰਾਮ ਕਹਿੰਦਾ ਹੈ। ਤਾਂ ਰਾਏ ਬੁਲਾਰ ਨੇ ਕਿਹਾ, ਹੇ ਮਹਿਤਾ ਕਾਲੂ, ਜੈ ਰਾਮ ਕਿਉਂ ਕਰ ਆਖੇ, ਔਰ ਬ੍ਰਾਹਮਣ ਜੋ ਆਖਦਾ ਹੈ ਸੋ ਉਹੀ ਪਿਆ ਆਖਦਾ ਹੈ। ਤਾਂ ਕਾਲੂ ਨੇ ਕਿਹਾ, ਭਲਾ ਰਾਏ ਜੀ, ਤੁਹਾਡਾ ਆਖਿਆ ਸਾਡੇ ਸਿਰ ਮੱਥੇ ਹੈ। ਜਦੋਂ ਸਾਧ ਸੰਗਤ ਜੀ ਰਿਸ਼ਤੇ ਦੀ ਗੱਲ ਚੱਲ ਰਹੀ ਸੀ ਤਾਂ ਮਹਿਤਾ ਕਾਲੂ ਨੇ ਰਾਏ ਬੁਲਾਰ ਨੂੰ ਆਖਿਆ ਕਿ ਜਿਵੇਂ ਤੁਸੀਂ ਕਹੋਗੇ ਤੁਹਾਡਾ ਹੁਕਮ ਸਿਰ ਮੱਥੇ ਹੈ। ਜੈ ਰਾਮ ਦੀ ਅਤੇ ਨਾਨਕੀ ਦੀ ਕਹਾਣੀ ਹੋਈ ਤਾਂ ਆਉਂਦੇ ਵਿਸਾਖ ਦੇ ਮਹੀਨੇ ਕਾਜ ਹੋਇਆ। ਸਾਧ ਸੰਗਤ ਜੀ, ਇਸ ਤਰ੍ਹਾਂ ਜੈ ਰਾਮ ਤੇ ਬੇਬੇ ਨਾਨਕੀ ਦੀ ਰਿਸ਼ਤਾ ਇਹਨਾਂ ਦਾ ਹੋਇਆ ਅਤੇ ਆਉਂਦੇ ਵਿਸਾਖ ਦੇ ਮਹੀਨੇ ਵਿੱਚ ਵਿਆਹ ਦਾ ਕਾਰਜ ਬੜੀ ਪ੍ਰਸੰਨਤਾ ਨਾਲ ਦੋਨੋਂ ਪਾਸਿਓਂ ਰਾਏ ਆਵੀ। ਸਾਧ ਸੰਗਤ ਜੀ, ਜਦੋਂ ਜੈ ਰਾਮ ਪਲਥਾ ਡੋਲੀ ਲੈ ਕੇ ਘਰ ਗਿਆ ਤਾਂ ਕਾਲੂ ਨੇ ਮਹਿਤਾ ਕਾਲੂ ਨੇ ਬਾਬੇ ਨਾਨਕ ਨੂੰ ਕਿਹਾ, ਬੇਟਾ ਸੁਲਤਾਨਪੁਰ ਜਾ ਕੇ ਬੇਬੇ ਨਾਨਕੀ ਨੂੰ ਲੈ ਆਓ। ਸਾਧ ਸੰਗਤ ਜੀ, ਜਿਵੇਂ ਆਪਣੇ ਇੱਥੇ ਫੇਰਾ ਪਾਉਂਦੇ ਹਨ, ਇਸੇ ਤਰ੍ਹਾਂ ਹੀ ਮਹਿਤਾ ਕਾਲੂ ਨੇ ਕਿਹਾ ਕਿ ਬੇਬੇ ਨਾਨਕੀ ਨੂੰ ਲੈ ਆਓ। ਬਾਕੀ ਸਾਧ ਸੰਗਤ ਜੀ, ਇਸ ਦਾ ਰਹਿੰਦਾ ਭਾਗ ਤੁਸੀਂ ਅਗਲੀ ਵੀਡੀਓ ਵਿੱਚ ਸਰਵਣ ਕਰੋਗੇ। ਸਾਖੀ ਦਾ ਸਰਵਣ ਕਰਦਿਆਂ, ਸਾਖੀ ਦਾ ਬਿਆਨ ਕਰਦਿਆਂ ਅਨੇਕਾਂ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ, ਆਪ ਸਭ ਸੰਗਤ ਬਖਸ਼ਣ ਯੋਗ ਬਖਸ਼ ਲੈਣਾ। ਸੰਗਤ ਜੀ, ਜਿਸ ਨੇ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਜਰੂਰ ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।